ਪਾਓ, ਪਾਓ।
ਹਾਂ, ਹੁਣ ਸਹੀ ਹੈ।
ਥੋੜਾ ਜਿਹਾ ਪਿੱਛੇ ਹੋ। ਹਾਂਜੀ।
ਤਰੁਨਪ੍ਰੀਤ ਸਿੰਘ ਜੀ ਸੌਂਦ, ਕੈਬਨਿਟ ਮੰਤਰੀ, ਪੰਜਾਬ ਸਰਕਾਰ, ਔਰ ਉਹਨਾਂ ਨੇ
ਅਸੀਂ ਜਿੰਨੇ ਜਣੇ ਚਾਹੇ ਉਹ
ਇਹ ਇਤਿਹਾਸਿਕ ਧਰਤੀ ਅਮਰ ਸ਼ਹੀਦ ਲਾਲਾ ਲਾਜਪਤ ਰਾਏ ਜੀ ਦਾ ਸਥਾਨ ਹੈ ਔਰ ਇਸੇ ਧਰਤੀ ਤੋਂ ਸਾਡੇ ਗਦਰੀ ਬਾਬੇ ਨੇ ਜਿਹੜੇ, ਢੁੱਡੀਕੇ ਦੀ ਧਰਤੀ ਇੰਨੀ ਜਿਹਨੂੰ ਕਹਿ ਲਓ ਵੀ ਪਵਿੱਤਰ ਧਰਤੀ ਹੈ ਔਰ ਇਸ ਧਰਤੀ ਦੇ ਪਾਣੀ ਦੇ ਵਿੱਚ ਇੱਕ ਐਸਾ ਵੀਰ ਰਸ ਹੈ ਕਿ ਉਦੋਂ ਲਾਲਾ ਲਾਜਪਤ ਰਾਏ ਜੀ ਤੇ ਸਾਡੇ ਜਿਹੜੇ ਗਦਰੀ ਬਾਬੇ ਨੇ, ਸਾਡੇ ਗਦਰੀ ਬਾਬਿਆਂ ਨੇ ਇਸ ਸਥਾਨ ਤੋਂ ਜਨਮ ਲਿੱਤਾ ਔਰ ਉਸੇ ਦੇ ਕਾਰਨ ਅੱਜ ਜਿਹੜਾ ਦੇਸ਼ ਹੈ ਸਾਡਾ ਭਾਰਤ, ਜੇ ਅੱਜ ਅਸੀਂ ਭਾਰਤ ਦੇਸ਼ ਦੇ ਵਿੱਚ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਔਰ ਇਹਨਾਂ ਦੀ ਮੈਂ ਸਮਝਦਾ ਅਦੁੱਤੀ ਜੋ ਇਹਨਾਂ ਨੇ ਕੁਰਬਾਨੀ ਦਿੱਤੀ, ਜੋ ਇਹ ਸ਼ਹਾਦਤ ਦਿੱਤੀ ਹੈ ਸਾਡੇ ਦੇਸ਼ ਦੀ ਇੱਜ਼ਤ, ਆਬਰੂ ਤੇ ਅਸਮਤ ਨੂੰ ਬਚਾਉਣ ਦੇ ਲਈ, ਇਹ ਉਹਦੀ ਬਦੌਲਤ ਹੈ। ਸੋ ਇੱਕ ਗੱਲ ਹੈ ਕਿ ਜਦੋਂ ਇਹ ਦੇਸ਼ 200 ਸਾਲ ਦੇ ਕਰੀਬ ਅੰਗਰੇਜ਼ਾਂ ਦੇ ਹੱਥੋਂ ਗੁਲਾਮ ਹੋ ਚੁੱਕਿਆ ਸੀ ਔਰ ਅਲੱਗ-ਅਲੱਗ ਤਰੀਕੇ ਦੇ ਜਾਣੀ ਕਿ ਤਸ਼ੱਦਦਾਂ ਸਾਡੇ ਭਾਰਤ ਵਾਸੀਆਂ ਦੇ ਉੱਤੇ ਕੀਤੀਆਂ ਜਾ ਰਹੀਆਂ ਸੀ ਔਰ ਸਾਨੂੰ ਸਲੇਵਜ਼, ਮਤਲਬ ਸਾਨੂੰ ਗੁਲਾਮ ਬਣਾ ਕੇ ਰੱਖਿਆ ਜਾ ਰਿਹਾ ਸੀ ਔਰ ਗੁਲਾਮੀ ਦੀਆਂ ਜੰਜੀਰਾਂ 'ਚ ਸਾਡਾ ਦੇਸ਼ ਜਕੜਿਆ ਹੋਇਆ ਸੀ। ਉਸ ਸਮੇਂ ਸਾਡੇ ਗਦਰੀ ਬਾਬਿਆਂ ਨੇ, ਲਾਲਾ ਲਾਜਪਤ ਰਾਏ ਜੀ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਤੇ ਸਾਡੇ ਕਰਤਾਰ ਸਿੰਘ ਸਰਾਭਾ ਜੀ ਨੇ, ਊਧਮ ਸਿੰਘ ਜੀ ਉਹਨਾਂ ਨੇ, ਪੰਜਾਬ ਦੇ ਅਨੇਕਾਂ ਸਪੂਤਾਂ ਨੇ ਆਪਣੀ ਜਾਨ ਹੈ ਜਿਹੜੀ ਉਹ ਦਾਅ ਤੇ ਲਾ ਕੇ, ਆਪਣੀ ਜਾਨ ਤੇ ਖੇਲ ਕੇ ਸਾਡੇ ਇਸ ਦੇਸ਼ ਨੂੰ ਆਜ਼ਾਦੀ ਦਵਾਈ। ਔਰ ਇਹ ਸਾਨੂੰ ਗੱਲ ਦੇ ਉੱਤੇ ਫਖਰ ਹੋਣਾ ਚਾਹੀਦਾ ਹੈ ਕਿ ਸਾਡੇ ਭਾਰਤ ਦੇਸ਼ ਦੀ ਆਜ਼ਾਦੀ ਦੇ ਵਿੱਚ 90% ਤੋਂ ਉੱਤੇ ਕੁਰਬਾਨੀਆਂ, ਜੇ ਅੱਜ ਵੀ ਕਾਲੇ ਪਾਣੀ ਤੁਸੀਂ ਜਾ ਕੇ ਅੰਡਮਾਨ ਨਿਕੋਬਾਰ ਦੀਆਂ ਜੇਲ੍ਹਾਂ ਦੇ ਬਾਹਰ ਕਿਤੇ ਲੱਗੇ ਪੱਥਰ ਦੇਖ ਲਓ, ਤਾਂ ਤੁਸੀਂ ਦੇਖੋਗੇ ਉਹਦੇ 'ਚ ਸਾਰੇ ਹੀ ਨਾਮ ਪੰਜਾਬੀਆਂ ਦੇ ਨੇ। ਸੋ ਇਸ ਦੇਸ਼ ਦੀ ਇੱਜ਼ਤ ਅਸਮਤ ਨੂੰ ਬਚਾਉਣ ਦੇ ਲਈ, ਆਜ਼ਾਦੀ ਨੂੰ ਬਚਾਉਣ ਦੇ ਲਈ ਜਿੱਡੀਆਂ ਵੱਡੀਆਂ ਕੁਰਬਾਨੀਆਂ ਸਾਡੇ ਪੰਜਾਬ ਦੇ ਸਪੂਤਾਂ ਨੇ ਦਿੱਤੀਆਂ, ਸਪੁੱਤਰਾਂ ਨੇ ਦਿੱਤੀਆਂ, ਤੇ ਇਹ ਆਪਣੇ ਆਪ ਦੇ ਵਿੱਚ ਸਾਡਾ ਮਾਣ ਮੱਤਾ ਇਤਿਹਾਸ ਹੈ। ਸੋ ਲਾਲਾ ਲਾਜਪਤ ਰਾਏ ਜੀ ਦੇ ਜੱਦੀ ਪਿੰਡ ਅੱਜ ਢੁੱਡੀਕੇ ਵਿਖੇ ਪਹੁੰਚੇ ਹਾਂ ਤੇ ਇਹ ਹਲਕਾ ਨਿਹਾਲ ਸਿੰਘ ਵਾਲਾ ਪੈਂਦਾ ਹੈ। ਸੋ ਇਸ ਇਸ ਜਗ੍ਹਾ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਖੁਦ ਪਹੁੰਚਣਾ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਦੇ ਸ਼ਹਾਦਤ ਦੇ ਸਮਾਗਮ ਚੱਲ ਰਹੇ ਨੇ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਕੱਲ੍ਹ ਮੈਨੂੰ ਫੋਨ ਕਰਕੇ ਡਿਊਟੀ ਲਗਾਈ ਕਿ ਤੁਸੀਂ ਉੱਥੇ ਜ਼ਰੂਰ ਪਹੁੰਚਣਾ ਹੈ ਔਰ ਪਹੁੰਚ ਕੇ ਲਾਲਾ ਜੀ ਦੇ ਤੇ ਗਦਰੀ ਬਾਬਿਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਪੂਰੀ ਸ਼ਰਧਾ ਭਾਵ ਭੇਂਟ ਕਰਕੇ ਆਉਣੀ ਹੈ। ਸੋ ਜਿੱਥੇ ਮੈਂ ਆਪਣੇ ਵੱਲੋਂ ਤਾਂ ਮੈਂ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਸਰਕਾਰ ਦੇ ਪਾਸੋਂ ਦੋਨੋਂ ਹੱਥ ਜੋੜ ਕੇ ਲਾਲਾ ਲਾਜਪਤ ਰਾਏ ਜੀ ਦੇ ਤੇ ਸਾਡੇ ਸਾਰੇ ਗਦਰੀ ਬਾਬਿਆਂ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣਾ ਹੈ। ਔਰ ਮੇਰੇ ਨਾਲ ਅੱਜ ਇਸ ਮੌਕੇ ਦੇ ਉੱਤੇ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਤੋਂ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਸਾਹਿਬ, ਸਾਡੇ ਹਲਕਾ ਬਾਘਾ ਪੁਰਾਣਾ ਤੋਂ ਐਮਐਲਏ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ, ਸਾਡੇ ਐਮਐਲਏ ਧਰਮਕੋਟ ਤੋਂ ਦਵਿੰਦਰ ਸਿੰਘ ਜੀ ਲਾਡੀ ਢੋਸ ਸਾਹਿਬ, ਐਮਐਲਏ ਮੋਗਾ ਸ਼੍ਰੀਮਤੀ ਅਮਨਦੀਪ ਕੌਰ ਅਰੋੜਾ ਜੀ ਤੇ ਸਾਡੇ ਇਸ ਏਰੀਏ ਤੋਂ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਨੇ ਸਾਗਰ ਸੇਤੀਆ ਜੀ, ਐਸਐਸਪੀ ਅਜੇ ਗਾਂਧੀ ਜੀ, ਸਾਬਕਾ ਸਾਡੇ ਉਰੇ ਜਿਹੜੇ ਸਾਡੇ ਮੰਤਰੀ ਸਾਹਿਬ ਉਰੇ ਦੇ ਹੋਏ ਨੇ, ਉਹ ਵੀ ਹਾਜ਼ਰੀ ਲਗਵਾ ਕੇ ਗਏ ਨੇ। ਪਲੱਸ ਜਿਹੜੀ ਲਾਲਾ ਲਾਜਪਤ ਰਾਏ ਜਨਮ ਸਥਾਨ ਯਾਦਗਾਰੀ ਕਮੇਟੀ ਢੁੱਡੀਕੇ ਬਣੀ ਹੋਈ ਹੈ, ਇਸ ਦੇ ਸਾਡੇ ਜਿਹੜੇ ਫਾਊਂਡਰ ਪ੍ਰੈਜ਼ੀਡੈਂਟ ਨੇ, ਉਹ ਬਹੁਤ ਵੱਡੇ ਸਾਡੇ ਹੋਏ ਨੇ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ, ਚੇਅਰਮੈਨ ਭੀਮ ਸੈਨ ਯਾਦਵ ਜੀ, ਵਾਈਸ ਚੇਅਰਮੈਨ ਰਣਜੀਤ ਸਿੰਘ ਧੰਨਾ ਜੀ, ਸੈਕਟਰੀ ਸਾਡੇ ਰਾਜ ਜੰਗ ਸਿੰਘ ਜੀ ਤੇ ਇਸ ਤੋਂ ਇਲਾਵਾ ਸਾਡੇ ਇਸ ਏਰੀਏ ਦੇ, ਸਾਡੇ ਇਸ ਪਿੰਡ ਦੇ ਜਿਹੜੇ ਸਰਪੰਚ ਨੇ ਦਰਸ਼ਪ੍ਰੀਤ ਸਿੰਘ ਜੀ ਗਿੱਲ ਸਾਹਿਬ ਤੇ ਖਜ਼ਾਨਚੀ ਸਰਦਾਰ ਕੇਵਲ ਸਿੰਘ ਜੀ ਗਿੱਲ ਸਾਹਿਬ, ਸਕੱਤਰ ਰਾਜ ਜੰਗ ਸਿੰਘ ਜੀ ਦਾ ਮੈਂ ਪਹਿਲਾਂ ਵੀ ਨਾਮ ਲਿੱਤਾ ਹੈ। ਸੋ ਇਹਨਾਂ ਦਾ ਸਾਰਿਆਂ ਦਾ ਜਿਹੜੀ ਅੱਜ ਲਾਲਾ ਲਾਜਪਤ ਰਾਏ ਜਨਮ ਸਥਾਨ ਯਾਦਗਾਰ ਕਮੇਟੀ ਬਣੀ ਹੋਈ ਹੈ।